ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲਾਂ ਵੀ ਬਹੁਤ ਸਾਰੇ ਗਾਣੇ ਜਿਹੜਾ ਆਪਾਂ ਬਾਈ ਗਾਉਂਦਾ ਗਾ, ਤੇ ਅੱਜ ਫੇਰ ਇੱਕ ਗਾਣਾ ਲੈ ਕੇ ਆਇਆ ਦੁਬਾਰੇ ਮੰਡੀਆਂ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ। ਤੇ ਤੁਸੀਂ ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ ਤੇ ਇਸ ਵੀਰ ਦੀ ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਜਿਹੜੇ ਇਹਦੇ ਸ਼ੌਂਕ ਨੇ ਵੀ ਉਹ ਉੱਪਰ ਨੂੰ ਉੱਠਣ, ਕਿਉਂਕਿ ਗਰੀਬ ਬੰਦੇ ਦੀ ਹੈਲਪ ਕੀਤੀ ਜਾਵੇ। ਬਹੁਤ ਸੋਹਣੇ ਇਹਦੇ ਕੋਲੇ ਗੀਤ ਲਿਖੇ ਹੋਏ ਨੇ। ਤੇ ਆਜੋ ਆਪਾਂ ਸੁਣਦੇ ਹਾਂ ਇਸ ਵੀਰ ਤੋਂ ਗੀਤ। ਹਾਂਜੀ, ਸੁਣਾ ਦਿਓ ਗੀਤ, ਕਰ ਦਿਓ ਸਟਾਰਟਿੰਗ।
ਜੋ ਵੀ ਮਜ਼ਦੂਰ ਇੱਥੇ ਬੜੇ ਮਜਬੂਰ ਇੱਥੇ, ਪੱਲੇਦਾਰ ਮਜ਼ਦੂਰ ਇੱਥੇ ਬੜੇ ਮਜ਼ਦੂਰ ਇੱਥੇ, ਪੱਲੇਦਾਰ ਮਜ਼ਦੂਰ ਸੱਚੀ ਬੜੇ ਮਜਬੂਰ ਸੱਚੀ, ਝੱਲਦੇ ਨੇ ਘੂਰ ਸੱਚੀ, ਬਿਨ ਤੇ ਕਸੂਰ ਸੱਚੀ। ਹੋ ਕਿੰਨਾ ਦਾ ਕਸੂਰ ਸੱਚੀ, ਜਾਣਿਓ ਹਜ਼ੂਰ ਸੱਚੀ। ਬਈ ਕਿੰਨਾ ਦਾ ਕਸੂਰ ਸੱਚੀ, ਜਾਣਿਓ ਹਜ਼ੂਰ ਸੱਚੀ। ਸੁਣੋ ਮੇਰੇ ਦੋਸਤੋ, ਸੁਣਾਵਾਂ ਸੋਨੂੰ ਗੀਤ, ਗੀਤ ਵਿੱਚ ਸੱਚੀ ਸਾਡੀ ਆਪਣੀ ਪ੍ਰੀਤ। ਸੁਣੋ ਮੇਰੇ ਦੋਸਤੋ, ਸੁਣਾਵਾਂ ਸੋਨੂੰ ਗੀਤ, ਗੀਤ ਵਿੱਚ ਸੱਚੀ ਸਾਡੀ ਆਪਣੀ ਪ੍ਰੀਤ। ਕਾਮੇ ਕਿਸਾਨ ਦਿਨ ਰਾਤ ਵਾਹੁੰਦੇ ਜਾਨ, ਕਾਮੇ ਕਿਸਾਨ ਦਿਨ ਰਾਤ ਵਾਹੁੰਦੇ ਜਾਨ, ਪੈਸਾ ਮੰਗਿਆਂ ਤੋਂ ਮਿਲਦੀ ਆ ਘੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਟਾਈਮ ਤੇ ਮਿਲੇ ਨਾ ਮਜ਼ਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਫੁੱਲ ਵੀ ਮਿਲੇ ਨਾ ਮਜ਼ਦੂਰੀ। ਕਾਮੇ ਕਿਸਾਨ ਦਿਨ ਰਾਤ ਵਾਹੁੰਦੇ ਜਾਨ। ਪੱਲੇਦਾਰ ਸਾਰਾ ਦਿਨ ਬੜਾ ਭਾਰ ਚੱਕਦੇ, ਚੁੱਕ ਕੇ ਭਾਰ ਵੇਖੇ ਡੱਡੂ ਵਾਂਗੂ ਟੱਪਦੇ। ਪੱਲੇਦਾਰ ਸਾਰਾ ਦਿਨ ਬੜਾ ਭਾਰ ਚੱਕਦੇ, ਚੁੱਕ ਕੇ ਭਾਰ ਵੇਖੇ ਡੱਡੂ ਵਾਂਗ ਟੱਪਦੇ। ਹੋਵੇ ਕੋਈ ਵੀ ਮਹੀਨਾ, ਹੋਵੇ ਕੋਈ ਵੀ ਮਹੀਨਾ, ਹੋਵੇ ਵੀ ਮਹੀਨਾ ਤਪੇ, ਆਊਟ ਹੋ ਗਿਆ। ਵੀ ਮਹੀਨਾ ਹੁੰਦੇ ਖੂਨ ਤੋਂ ਪਸੀਨਾ, ਹੋਵੇ ਕੋਈ ਵੀ ਮਹੀਨਾ ਹੁੰਦੇ ਖੂਨ ਤੋਂ ਪਸੀਨਾ, ਤਪਦੇ ਆ ਵਾਂਗ ਤੰਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਟਾਈਮ ਤੇ ਮਿਲੇ ਨਾ ਮਜ਼ਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਫੁੱਲ ਵੀ ਮਿਲੇ ਨਾ ਮਜ਼ਦੂਰੀ। ਕਾਮੇ ਕਿਸਾਨ ਦਿਨ ਰਾਤ ਵਾਹੁੰਦੇ ਜਾਨ। ਲੱਗਿਆ ਏ ਘੋਣਾ ਠੇਕੇਦਾਰ ਪੱਲੇਦਾਰ ਨੂੰ, ਰੋਗ ਚੱਕ ਦੇਣਾ ਕੀ ਏ ਔਖਾ ਸਰਕਾਰ ਨੂੰ। ਲੱਗਿਆ ਏ ਘੋਣਾ ਠੇਕੇਦਾਰ ਪੱਲੇਦਾਰ ਨੂੰ, ਰੋਗ ਚੱਕ ਦੇਣਾ ਕੀ ਏ ਔਖਾ ਸਰਕਾਰ ਨੂੰ। ਸਾਡੇ ਦਿਲ ਦੀ ਦਲੀਲ ਇੱਕ ਸੁਣੋ ਜੀ ਅਪੀਲ, ਸਾਡੇ ਦਿਲ ਦੀ ਦਲੀਲ ਇੱਕ ਸੁਣੋ ਜੀ ਅਪੀਲ, ਸਾਡੀ ਸੋਡੇ ਹੱਥ ਹੈ ਤਾਂ ਮਜਬੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਟਾਈਮ ਤੇ ਮਿਲੇ ਨਾ ਮਜ਼ਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਫੁੱਲ ਵੀ ਮਿਲੇ ਨਾ ਮਜ਼ਦੂਰੀ। ਕਾਮੇ ਕਿਸਾਨ ਦਿਨ ਰਾਤ ਵਾਹੁੰਦੇ ਜਾਨ।
ਲੀਡਰ ਵੀ ਸਾਡੇ ਜੋ ਬਣਾਏ ਜ਼ਿੰਮੇਵਾਰ ਨੇ, ਸਾਨੂੰ ਛੱਡ ਬਣੇ ਹਥਿਆਰ ਠੇਕੇਦਾਰ ਦੇ। ਲੀਡਰ ਵੀ ਸਾਡੇ ਜੋ ਬਣਾਏ ਜ਼ਿੰਮੇਵਾਰ ਨੇ, ਸਾਨੂੰ ਛੱਡ ਬਣੇ ਹਥਿਆਰ ਠੇਕੇਦਾਰ ਦੇ। ਆਪ ਮਾਣਦੇ ਨੇ ਰੰਗ, ਸਾਨੂੰ ਕਰਦੇ ਨੇ ਤੰਗ। ਆਪ ਮਾਣਦੇ ਨੇ ਰੰਗ, ਸਾਨੂੰ ਕਰਦੇ ਨੇ ਤੰਗ। ਹੱਡ ਭਰਨੇ ਬਣਾ ਤੇ ਸਾਡੇ ਤੂੜੀ, ਹੱਡ ਭਰਨੇ ਬਣਾ ਤੇ ਸਾਡੇ ਤੂੜੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਟਾਈਮ ਤੇ ਮਿਲੇ ਨਾ ਮਜ਼ਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਫੁੱਲ ਵੀ ਮਿਲੇ ਨਾ ਮਜ਼ਦੂਰੀ। ਕੰਮ ਕਿਸਾਨ ਦਿਨ ਰਾਤ ਵਾਹੁੰਦੇ ਜਾ। ਪੱਖ ਦੁਨੀਆ ਵੀ ਪਹਿਲੇ ਦਿਨ ਵੱਡਿਆਂ ਦਾ ਪੂਰਦੀ, ਰਹੀ ਵੀ ਨਹੀਂ ਵੈਲਿਊ ਹੁਣ ਅਨਪੜ੍ਹ ਮਜ਼ਦੂਰ ਦੀ। ਪੱਖ ਵੱਡਿਆਂ ਦਾ ਪਹਿਲੇ ਦਿਨ ਦੁਨੀਆ ਵੀ ਪੂਰਦੀ, ਵੈਲਿਊ ਵੀ ਨਹੀਂ ਰਹੀ ਅਨਪੜ੍ਹ ਮਜ਼ਦੂਰ ਦੀ। ਜਦ ਮੰਗਦੇ ਹੱਕ ਨਾ ਮਿਲਾਵੇ ਅੱਗੋਂ ਅੱਖ, ਜਦ ਮੰਗਦੇ ਹੱਕ ਨਾ ਮਿਲਾਵੇ ਅੱਖੋਂ ਅੱਖ। ਖੌਰੇ ਕਿਹੜੇ ਯੁੱਗ ਹੋ ਗਈ ਆ ਕਸੂਰੀ, ਸਾਥੋਂ ਹੋ ਗਈ ਕਿਸੇ ਯੁੱਗ 'ਚ ਕਸੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਟਾਈਮ ਤੇ ਮਿਲੇ ਨਾ ਮਜ਼ਦੂਰੀ। ਬੜਾ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਕਦੇ ਫੁੱਲ ਵੀ ਮਿਲੇ ਨਾ ਮਜ਼ਦੂਰੀ। ਟਾਈਮ ਤੇ ਮਿਲੇ ਨਾ ਮਜ਼ਦੂਰੀ, ਫੁੱਲ ਵੀ ਮਿਲੇ ਨਾ ਮਜ਼ਦੂਰੀ, ਟਾਈਮ ਤੇ ਮਿਲੇ ਨਾ ਮਜ਼ਦੂਰੀ। ਧੰਨਵਾਦ।
ਹਾਂਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਖਾਸ ਕਰਕੇ ਇਹ ਮਜ਼ਦੂਰਾਂ ਲਈ ਤੇ ਆਪਣੇ ਜਿਹੜੇ ਮੰਡੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਵਧੀਆ, ਤੇ ਵੱਧ ਤੋਂ ਵੱਧ ਇਹਨੂੰ ਦੱਬ ਕੇ ਸ਼ੇਅਰ ਕਰੋ। Thank you.